ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। Bharat ਦੇ ਜੰਮੂ ਕਸ਼ਮੀਰ ਖੇਤਰ ਦੇ ਵਿੱਚ ਹਰ ਸਾਲ ਲੱਖਾਂ ਹੀ ਸੈਲਾਨੀ ਇੱਥੇ ਦੀ ਸੁੰਦਰਤਾ ਦੇ ਦਰਸ਼ਨ ਕਰਨ ਆਉਂਦੇ ਨੇ, ਪਰ ਅਫਸੋਸ ਦੀ ਗੱਲ ਇਹ ਹੈ ਵੀ ਇਹਨਾਂ ਸ਼ਾਂਤ ਅਤੇ ਮਨਮੋਹਕ ਵਾਦੀਆਂ ਨੂੰ ਕਈ ਵਾਰੀ ਅੱਤਵਾਦੀ ਹਮਲਿਆਂ ਦੇ ਨਾਲ ਖਲਲ ਪਾਇਆ ਜਾਂਦਾ ਹੈ। ਹੁਣ ਹਾਲ ਹੀ ਦੇ ਵਿੱਚ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਬੇਗੁਨਾਹ ਸੈਲਾਨੀਆਂ ਦੇ ਉੱਤੇ ਕੀਤੀ ਗਈ ਗੋਲੀਬਾਰੀ ਨੇ ਸਾਰੇ ਹੀ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਹਮਲਾ ਨਾ ਸਿਰਫ ਮਨੁੱਖਤਾ ਵਿਰੁੱਧ ਹੈ, ਬਲਕਿ ਇਹ ਕਸ਼ਮੀਰ ਦੀ ਅਮਨ ਸ਼ਾਂਤੀ ਨੂੰ ਵੀ ਚੁਣੌਤੀ ਦੇ ਰਿਹਾ ਹੈ। ਇਹ ਹਮਲਾ ਦੋ ਹਜ਼ਾਰ ਉੱਨੀ ਦੇ ਪੁਲਵਾਮਾ ਹਮਲੇ ਤੋਂ ਬਾਅਦ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਵੱਡਾ ਅੱਤਵਾਦੀ ਹਮਲਾ ਮੰਨਿਆ ਜਾ ਰਿਹਾ ਹੈ। ਅੱਤਵਾਦੀਆਂ ਨੇ ਸੈਲਾਨੀਆਂ ਤੇ ਗੋਲੀਬਾਰੀ ਕੀਤੀ, ਜਿਸ ਦੇ ਵਿੱਚ ਕਈ ਮਾਰੇ ਗਏ ਤੇ ਕਈ ਜ਼ਖਮੀ ਵੀ ਹੋਏ। ਹਮਲੇ ਦੀ ਜ਼ਿੰਮੇਵਾਰੀ ਲਸ਼ਕਰ-ਏ-ਤੋਇਬਾ ਦੇ ਹਿੱਟ ਸਕੁਐਡ ਦਾ ਰੈਜ਼ਿਸਟੈਂਟ ਫਰੰਟ ਦੇ ਵੱਲੋਂ ਲਈ ਗਈ ਹੈ, ਜੋ ਕਿ ਕਸ਼ਮੀਰ ਦੇ ਵਿੱਚ ਅੱਤਵਾਦ ਦਾ ਇੱਕ ਨਵਾਂ ਸਮਾਨਾਰਥੀ ਬਣ ਗਿਆ ਹੈ। ਜੇ ਇਸ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਅਮਰਨਾਥ ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਅਜਿਹੀ ਸਥਿਤੀ ਦੇ ਵਿੱਚ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣਾ ਅੱਤਵਾਦੀਆਂ ਦੀ ਇੱਕ ਨਵੀਂ ਚਾਲ ਦੇ ਵੱਲ ਇਸ਼ਾਰਾ ਕਰਦਾ ਹੈ। ਇਸ ਹਮਲੇ ਤੋਂ ਇੰਜ ਜਾਪਦਾ ਹੈ ਵੀ ਅੱਤਵਾਦੀ ਅਮਰਨਾਥ ਯਾਤਰਾ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ ਤੇ ਯਾਤਰਾ ਸ਼ੁਰੂ ਹੋਣ ਤੋਂ ਕੁਝ ਦਿਨ ਪਹਿਲਾਂ ਹੋਇਆ ਇਹ ਹਮਲਾ ਯਾਤਰਾ ਨੂੰ ਕੁਝ ਹੱਦ ਤੱਕ ਪ੍ਰਭਾਵਿਤ ਕਰ ਸਕਦਾ ਹੈ। ਫਿਲਹਾਲ ਅੱਤਵਾਦੀਆਂ ਦੀ ਗਿਣਤੀ ਕਿੰਨੀ ਹੈ, ਇਹ ਹਮਲਾ ਕਿਵੇਂ ਹੋਇਆ, ਇਸ ਦੇ ਪਿੱਛੇ ਕੀ ਕਾਰਨ ਨੇ, ਕੀ ਇਸ ਦੇ ਪਿੱਛੇ ਦੀ ਸਿਆਸਤ ਹੈ, ਇਸ ਦੇ ਬਾਰੇ ਦੇ ਵਿੱਚ ਆਪਾਂ ਕਰਾਂਗੇ ਗੱਲਬਾਤ। ਸੋ ਸਿਆਸਤ ਦੇ ਇਸ ਪੱਖ ਦੇ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਬੀਤੇ ਦਿਨ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀਆਂ ਦੇ ਵੱਲੋਂ ਬੇਗੁਨਾਹ ਸੈਲਾਨੀਆਂ ਦੇ ਉੱਤੇ ਕੀਤੀ ਗੋਲੀਬਾਰੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਜ਼ਖਮੀ ਹੋਏ ਅਤੇ ਮਾਰੇ ਗਏ ਨੇ। ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਦੇ ਵਿੱਚ ਵਾਦੀ ਦੇ ਵਿੱਚ ਅਮਨ ਸ਼ਾਂਤੀ ਦਾ ਬਿਰਤਾਂਤ ਸਿਰਜਿਆ ਜਾ ਰਿਹਾ ਸੀ, ਜਦਕਿ ਇਸ ਘਿਨਾਉਣੀ ਹਰਕਤ ਦੇ ਨਾਲ ਇਨਸਾਨੀਅਤ ਸ਼ਰਮਸਾਰ ਹੋਈ ਹੈ। ਲੋਕਾਂ ਨੂੰ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਨੇ। ਮੋਦੀ ਨੂੰ ਸੁਨੇਹਾ ਦੇ ਦਿਓ, ਇਸ ਤਰ੍ਹਾਂ ਦੇ ਸ਼ਬਦ ਵਰਤੇ ਗਏ ਨੇ। ਅਸਲ ਦੇ ਵਿੱਚ ਇਹ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ, ਕੀ ਲੱਗਦਾ ਹੈ ਤੁਹਾਨੂੰ ਇਸ ਖਬਰ ਦੇ ਉੱਤੇ?
ਹੂੰ ਇਹ ਗੱਲ ਸੱਚ ਹੈਗੀ ਆ ਕਿ ਕਰਮ ਜੀ ਕਿ ਜਿਹੜੀ ਕੱਲ ਘਟਨਾ ਵਾਪਰੀ ਆ ਉੱਥੇ ਪਹਿਲਗਾਮ ਦੇ ਵਿੱਚ,
ਜੀ।
ਔਰ ਉਹਨਾਂ ਵਾਕਿਆ ਹੀ ਦੁਨੀਆ ਹਿੱਲ ਗਈ।
ਹੂੰ
ਅਕਸਰ ਹੀ ਇਸ ਧਰਤੀ ਦੇ ਉੱਤੇ ਨਾ ਜਿਹੜਾ ਜਦੋਂ ਮਨੁੱਖ ਨੇ ਮਨੁੱਖ ਨਹੀਂ ਬਣਿਆ ਜੀ, ਤੇ ਇਸ ਕਰਕੇ ਅਣਮਨੁੱਖੀ ਜਾਂ ਅਮਾਨਵੀ ਕਾਰਜ ਜਿਹੜੇ ਹੁੰਦੇ ਆ, ਉਹਨਾਂ ਲਈ ਮਾਨਵਤਾ ਸ਼ਰਮਸਾਰ ਹੁੰਦੀ ਹੈਗੀ ਆ।
ਜੀ ਜੀ ਬਿਲਕੁਲ।
ਲੇਕਿਨ ਇਹ ਵੀ ਸੱਚ ਕਹਿ ਗਿਆ ਕਿ ਇਹਨਾਂ ਸਾਰੀਆਂ ਜਿੰਨੀਆਂ ਵੀ ਮਤਲਬ ਘਟਨਾਵਾਂ ਵਾਪਰਦੀਆਂ ਤੇ ਇਹਦੇ ਪਿੱਛੇ ਉਹ ਮਤਲਬ ਧਰਮਾਂ ਦੇ ਮਖੌਟੇ ਆ ਔਰ ਰਾਜਨੀਤੀ ਖੇਡਦੀ ਆ।
ਬਿਲਕੁਲ ਸਹੀ ਜੀ। ਹੂੰ
ਲੇਕਿਨ ਰਾਜਨੀਤੀ ਵਾਲੀਆਂ ਏਜੰਸੀਆਂ ਹੈਗੀਆਂ, ਉਹ ਕਿਸ ਕਦਰ ਤੱਕ ਅਣਮਨੁੱਖੀ ਹੋ ਚੁੱਕੀਆਂ, ਉਹਦਾ ਮਤਲਬ ਸਪਸ਼ਟ ਰੂਪ ਹੈਗਾ।
ਹੂੰ ਹੂੰ ਹੂੰ
ਹੁਣ ਪਹਿਲਗਾਮ ਦੇ ਵਿੱਚ ਉੱਥੇ ਗੋਲੀਬਾਰੀ ਹੋਈ ਆ। ਪਹਿਲੀ ਗੱਲ ਤਾਂ ਹੈਗੀ ਆ ਕਿ ਜਿਵੇਂ ਤੁਸੀਂ ਦੱਸਿਆ ਕਿ ਕਸ਼ਮੀਰ ਦੀਆਂ ਉਹ ਵਾਦੀਆਂ, ਉਹਦੀਆਂ ਹਸੀਨ ਵਾਦੀਆਂ, ਜਿਹਦਾ ਲੋਕ ਜਾਂਦੇ ਆ ਕਿ ਅਸੀਂ ਛੁੱਟੀਆਂ ਮਨਾਵਾਂਗੇ, ਨਜ਼ਾਰੇ ਦੇਖਾਂਗੇ, ਹਾਂ।
ਹੂੰ ਹੂੰ ਆਨੰਦ ਮਾਣਨ ਜਾਂਦੇ ਆ ਜੀ। ਜੀ।
ਹੁਣ ਉਹ ਲੋਕਾਂ 'ਚ ਇੱਕ ਵਿਸ਼ਵਾਸ ਸੀਗਾ ਕਿ ਤਿੰਨ ਸੌ ਸੱਤਰ ਧਾਰਾ ਹਟਣ ਤੋਂ ਬਾਅਦ ਉੱਥੇ ਇਲੈਕਸ਼ਨ ਵੀ ਹੋਈ ਕਿੰਨੇ ਸਾਲ ਰੋਕਣ ਤੋਂ ਬਾਅਦ, ਇਲੈਕਸ਼ਨ ਹੋਣ ਤੋਂ ਬਾਅਦ ਵੀ ਮਤਲਬ ਭਾਰਤ ਸਰਕਾਰ ਵੱਲੋਂ ਵੀ ਬੜਾ ਵੱਡੇ ਪੱਧਰ 'ਤੇ ਪ੍ਰਚਾਰ ਕੀਤਾ ਗਿਆ ਕਿ ਅੱਜ ਸਭ ਤੋਂ ਸ਼ਾਂਤੀ ਵਾਦੀ ਉੱਥੇ ਆ, ਅੱਜ ਉਹਨਾਂ ਨੇ ਕੰਟਰੋਲ ਕਰ ਲਿਆ, ਕੋਈ ਉੱਥੇ ਅੱਤਵਾਦ ਦਾ ਬੀਜ ਨਾਸ਼ ਕਰਤਾ ਹੈਗਾ।
ਹੂੰ ਜੀ ਜੀ ਜੀ। ਹੂੰ ਜੀ ਜੀ ਜੀ।
ਤੇ ਜਿਸ ਕਰਕੇ ਆਮ ਲੋਕਾਂ ਨੂੰ ਫਿਰ ਵਿਸ਼ਵਾਸ ਹੋ ਜਾਂਦਾ ਵੀ ਸਰਕਾਰ ਜੇ ਦਾਅਵਾ ਕਰਦੀ ਹੈ ਤਾਂ ਸੱਚ ਹੋਊਗਾ, ਤੇ ਉਹ ਸੱਚ ਕਰਕੇ ਲੋਕ ਫਿਰ ਆਪਣੇ ਜੀਵਨ ਦੇ ਮਤਲਬ ਆਨੰਦ ਲੈਂਦੇ ਆ।
ਬਿਲਕੁਲ ਸਹੀ ਜੀ। ਹੂੰ
ਤੇ ਜਦੋਂ ਜਾਂਦੇ ਆ ਤੇ ਉੱਥੇ ਇਹ ਇੱਕਦਮ ਘਟਨਾ ਵਾਪਰ ਜਾਣੀ, ਚਾਰ ਐਕਸਟ੍ਰੀਮਿਸਟ ਔਰ ਜਿਨ੍ਹਾਂ ਨੇ ਮਤਲਬ ਅੰਨ੍ਹੇਵਾਹ ਫਾਇਰਿੰਗ ਕੀਤੀ ਹੈਗੀ ਆ, ਮਤਲਬ ਅਠਾਈ ਉਨੱਤੀ ਦੀ ਗਿਣਤੀ ਆਈ ਹੈ ਮਰਨ ਵਾਲਿਆਂ ਦੀ, ਉਸ ਤੋਂ ਵੱਧ ਵੀ ਹੋ ਸਕਦੀ ਆ।
ਹੂੰ ਜੀ ਬਿਲਕੁਲ।
ਇਹ ਸਰਕਾਰੀ ਅੰਕੜੇ ਹੈਗੇ ਆ, ਅਜੇ ਛੁਪੇ ਹੋਏ ਅੰਕੜੇ ਹੋਰ ਵੀ ਹੋਣਗੇ, ਲੇਕਿਨ ਹੋਰ ਵੀ ਕਿੰਨੇ ਲੋਕ ਜ਼ਖਮੀ ਹੈਗੇ ਆ ਜਿਹੜੇ ਦਾਖਲ ਕਰਵਾਏ ਗਏ ਹੈਗੇ ਆ।
ਹੂੰ ਹਾਂਜੀ। ਹੂੰ
ਅਸਲ ਵਿੱਚ ਨਾ ਉਹ ਲਿਖਿਆ ਸੀ, ਇੱਕ ਜਗਤਾਰ ਨੇ ਲਿਖਿਆ ਸੀਗਾ, ਜੇ ਤੇਰੇ ਵੱਜੀ ਨੇ ਛੁਰੀ ਇਹ ਨਾ ਆਖ ਸ਼ਹਿਰ ਦੀ ਹਾਲਤ ਨਹੀਂ ਬੁਰੀ, ਹੈ ਨਾ।
ਹੂੰ ਜੀ।
ਵੀ ਮੈਂ ਸੋਚਦਾ ਕਿ ਉਹਨਾਂ ਮਰਨ ਵਾਲਿਆਂ 'ਚ ਮੈਂ ਵੀ ਹਾਂ, ਤੁਸੀਂ ਵੀ ਹਾਂ, ਆਪਾਂ ਸਾਰੇ ਹੀ ਹਾਂ।
ਹੂੰ
ਜਦੋਂ ਅਸੀਂ ਇਹ ਅਹਿਸਾਸ ਕਰਦੇ ਹਾਂ ਉਦੋਂ ਬਹੁਤ ਦਰਦ ਹੁੰਦਾ, ਹੈ ਨਾ।
ਬਿਲਕੁਲ ਸਹੀ ਜੀ। ਜੀ ਜੀ ਜੀ।
ਮਤਲਬ ਵੀ ਸਿਰਫ ਆਪਾਂ ਫਿਜ਼ੀਕਲੀ ਮੈਂ ਨਹੀਂ ਸੀ, ਪਰ ਜਿਹੜਾ ਮਰਨ ਵਾਲਾ ਮੇਰੇ ਵਰਗਾ ਹੀ ਸੀ ਕੋਈ, ਮੇਰਾ ਹੀ ਆਪਣਾ ਇਸ ਦੇਸ਼ ਦਾ ਮੇਰੇ ਭੈਣ ਭਰਾ ਹੀ ਸੀਗਾ।
ਹੂੰ ਹੂੰ ਜੀ ਜੀ ਜੀ।
ਹੁਣ ਦੇਖੋ ਇੱਕ ਪੰਦਰਾਂ ਸੋਲਾਂ ਤਰੀਕ ਨੂੰ ਇੱਕ ਲੜਕੀ ਦੀ ਮੈਰਿਜ ਹੁੰਦੀ ਆ ਤੇ ਉਹ ਹਨੀਮੂਨ 'ਤੇ ਜਾਂਦੇ ਜੋੜੀ ਜਾਂਦੀ ਆ, ਤੇ ਉਹਦੇ ਹਸਬੈਂਡ ਨੂੰ ਇਸ ਕਰਕੇ ਮਾਰਿਆ ਗਿਆ ਕਿ ਉਹ ਮਤਲਬ ਉਹਨੂੰ ਜਿਹੜਾ ਨਾਂ ਪੁੱਛਿਆ ਉਹ ਹਿੰਦੂ ਸੀ।
ਹੂੰ ਜੀ ਜੀ ਜੀ।
ਉਹ ਕੁੜੀ ਦੇ ਸਾਰੀ ਉਮਰ ਦੇ ਕੀਰਨੇ ਵਰਲਾਪ, ਉਹਦੀ ਉਹ ਜ਼ਿੰਦਗੀ ਕਿੱਥੇ ਗਈ।
ਹੂੰ
ਮਤਲਬ ਕਿੱਦਾਂ ਦੀਆਂ ਘਟਨਾਵਾਂ ਉੱਥੇ ਵਾਪਰੀਆਂ, ਕੱਲੀ ਕੱਲੀ ਘਟਨਾ ਜਿਹੜੀ ਸੁਣੀਏ ਦੇਖੀਏ ਤੇ ਉਹ ਮਨ ਹਿਲਦਾ ਬਹੁਤ, ਮਨ ਹੈ ਨਾ ਨਹੀਂ ਘਬਰਾਉਂਦਾ, ਦਰਦਨਾਕ ਘਟਨਾ ਵਾਪਰੀ ਆ।
ਹੂੰ ਜੀ, ਬਹੁਤ ਦਰਦਨਾਕ ਆ ਜੀ। ਜੀ ਜੀ।
ਫਿਰ ਉਹ ਇੱਕ ਕਿਸੇ ਆਦਮੀ ਨੂੰ ਪੁੱਛਿਆ ਕਿ ਦੱਸਦਾ ਕਿ ਮੈਂ ਮੁਸਲਮਾਨ ਹੈਗਾ, ਉਹ ਕਹਿੰਦਾ ਆਇਤ ਸੁਣਾ ਦੇ, ਉਹਨੇ ਆਇਤ ਨਹੀਂ ਸੁਣਾਈ ਤੇ ਉਹਨੂੰ ਗੋਲੀ ਮਾਰਤੀ, ਹੈ ਨਾ।
ਹੂੰ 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 ਜੀ।
ਹੁਣ ਆਇਤ ਜਾਣਨ ਵਾਲਾ ਬੰਦਾ ਕੀ ਮਤਲਬ ਚੰਗਾ ਹੁੰਦਾ?
ਹੂੰ
ਹੁਣ ਉਹ ਆਇਤ ਜਾਣਨ ਵਾਲੇ ਹੀ ਸੀ ਨਾ ਬੰਦੇ। ਹੁਣ ਦੁੱਖ ਤੇ ਗੱਲ ਹੈਗੀ ਆ ਕਿ ਸੱਚੀ ਗੱਲ ਆ ਕਿ ਇਹਦਾ ਸ਼ਬਦ ਨਹੀਂ ਔੜਦੇ ਇਸ ਪੀੜਾ ਨੂੰ ਮਤਲਬ ਨਾ ਦਰਸਾਉਣ ਵਾਸਤੇ।
ਹੂੰ
ਹੁਣ ਅੱਜ ਅਸੀਂ ਉਹਨਾਂ ਦੇ ਇਸ ਦਰਦ ਦੇ ਇੱਕ ਇਹੀ ਆਪਾਂ ਕਹਿ ਸਕਦੇ ਨਿੰਦਿਆ ਕਰ ਸਕਦੇ ਹਾਂ, ਉਹਨਾਂ ਦੀ ਮਤਲਬ ਵਿਰੋਧਤਾ ਕਰ ਸਕਦੇ ਹਾਂ, ਜਾਂ ਉਹਨਾਂ ਨੂੰ ਸ਼ਰਧਾਂਜਲੀ ਵੀ ਦੇ ਸਕਦੇ ਹਾਂ।
ਜੀ।
ਸ਼ਰਧਾਂਜਲੀ ਦੇ ਵਿੱਚ ਦੇਵਾਂਗੇ ਵੀ ਕੀ, ਕੀ ਕਹਾਂਗੇ?
ਹੂੰ
ਤੁਸੀਂ ਭਾਣਾ ਮੰਨ ਲਓ, ਤੁਹਾਡਾ ਲਿਖਿਆ ਇੱਦਾਂ ਸੀ, ਧਰਮ ਦੇ ਕੇ ਨਾ ਵੀ ਤਾਂ ਲਿਖੀ ਇੱਥੇ ਸੀ, ਤੁਹਾਡਾ ਸਮਾਂ ਆ ਗਿਆ, ਸਥਿਤੀ ਇੱਦਾਂ ਸੀ, ਇੱਦਾਂ ਨਹੀਂ ਹੁੰਦਾ ਕੁਛ ਵੀ।
ਹੂੰ
ਜਿਹੜੀ ਇਹ ਦਰਿੰਦਗੀ ਹੈਗੀ, ਧਾਰਮਿਕ ਦਰਿੰਦਗੀ ਇਸ ਸੰਸਾਰ ਦੇ ਵਿੱਚ ਨਾ, ਧਰਤੀ ਗ੍ਰਹਿ ਦੇ ਉੱਤੇ, ਜੇ ਕਤਲੇਆਮ ਜਿਹੜਾ ਹੋਇਆ ਵਾ, ਨੜਿਨਵੇਂ ਪਰਸੈਂਟ ਕਤਲੇਆਮ ਧਰਮਾਂ ਕਰਕੇ ਹੋਇਆ।
ਬਿਲਕੁਲ ਸਹੀ ਜੀ।
ਔਰ ਭਾਵੇਂ ਕੁਰੂਕਸ਼ੇਤਰ ਦੀ ਲੜਾਈ ਹੋਈ ਹੋਵੇ, ਭਾਵੇਂ ਧਰਮ ਯੁੱਧ ਕਈ ਲੱਗੇ ਹੋਣ, ਜਾਂ ਜਹਾਦ ਛਿੜ ਗਿਆ ਹੋਵੇ, ਜਾਂ ਕੋਈ ਹੋ ਜਾਵੇ।
ਹੂੰ। ਹਾਂਜੀ।
ਹੁਣ ਜੇ ਜਹਾਦ ਛਿੜਨ ਦਾ ਅਰਥ ਹੁੰਦਾ ਕਿ ਆਪਣੀਆਂ ਬੁਰਾਈਆਂ ਦੇ ਖਿਲਾਫ ਲੜਨਾ, ਲੇਕਿਨ ਇਹ ਰਾਜਨੀਤਿਕ ਜਹਾਦ ਹੈਗੀ ਆ ਕਿ ਤੁਸੀਂ ਦੂਜਿਆਂ ਨੂੰ ਨੀਵਾਂ ਦਿਖਾਉਣਾ, ਕਿਵੇਂ ਮਾਰਨਾ।
ਹੂੰ। ਹੂੰ।
ਹੁਣ ਉੱਥੇ ਇਹ ਗੱਲ ਕਹਿਣੀ ਵੀ ਤੁਸੀਂ ਮੋਦੀ ਨੂੰ ਸੁਨੇਹਾ ਦੇ ਦਿਓ ਨਾ, ਮਤਲਬ ਇਹ ਇਹ ਕੋਈ ਵਰਤਾਂਤ ਵਧੀਆ ਨਹੀਂਗਾ।
ਹਾਂਜੀ। ਹੂੰ।
ਜਾਂ ਉਹ ਕਿਹੜੀਆਂ ਏਜੰਸੀਆਂ ਹੈਗੀਆਂ, ਉਹ ਕਿਹੜੀਆਂ ਏਜੰਸੀਆਂ ਜਿਹੜੀਆਂ ਕੁਕਰਮ ਕਰਾ ਰਹੀਆਂ, ਜਿਹੜੀਆਂ ਮਤਲਬ ਜਿਹੜੀ ਬਣ ਰਹੀ ਸਥਿਰਤਾ ਹੈਗੀ ਆ, ਇਹ ਜੋ ਦੋ ਰਾਵਾਂ ਨਹੀਂ ਗੀਆਂ।
ਹੂੰ।
ਜੇ ਸਰਕਾਰ ਨੇ ਦਾਅਵਾ ਕੀਤਾ ਵੀ ਉੱਥੇ ਸ਼ਾਂਤੀ ਕੀਤੀ ਆ, ਤੇ ਸਰਕਾਰ ਦਾ ਦਾਅਵਾ ਸਹੀ ਵੀ ਆ।
ਹੂੰ।
ਸਰਕਾਰ ਨੇ ਹਰ ਸੰਭਵ ਕੋਸ਼ਿਸ਼ ਕੀਤੀ ਆ ਕਿ ਉਹ ਜਿਹੜੇ ਮਤਲਬ ਪਾਕਿਸਤਾਨ ਤੇ ਜਾਂ ਮਤਲਬ ਹੋਰ ਏਜੰਸੀਆਂ ਹੈਗੀਆਂ ਜਾਂ ਜਿਹੜੀ ਜ਼ਿੰਮੇਵਾਰੀ ਲੈ ਰਹੀਆਂ ਵੀ ਅਸੀਂ ਕੀਤਾ ਹੈਗਾ, ਬੜੇ ਮਾਣ ਨਾਲ।
ਹਾਂਜੀ। ਹੂੰ ਹੂੰ।
ਔਰ ਇਦੋਂ ਮੇਰਾ ਖਿਆਲ ਕਿ ਡਰਪੋਕ ਜਾਂ ਕਾਇਰਾਨਾ ਹਮਲਾ ਨਹੀਂ ਹੋ ਸਕਦਾ, ਜਿਹਨੂੰ ਤੁਸੀਂ ਜਾਣਦੇ ਹੀ ਨਹੀਂ, ਹਨਾ, ਜਿਹਨੂੰ ਤੁਸੀਂ ਪਛਾਣ ਹੀ ਨਹੀਂ, ਜਿਹਨਾਂ ਤੁਹਾਡਾ ਕੋਈ ਡਾਇਲਾਗ ਹੀ ਨਹੀਂ ਹੋਇਆ ਕਦੀ, ਜਿਹਦੇ ਨਾਲ ਤੁਹਾਡਾ ਕੋਈ ਵੈਰ ਵਿਰੋਧ ਹੀ ਨਹੀਂ, ਤੁਸੀਂ ਉਹਨੂੰ ਇਸ ਕਰਕੇ ਮਾਰ ਰਹੇ ਆ ਕਿ ਮੈਂ ਆਪਣਾ ਟਾਰਗੇਟ ਪੂਰਾ ਕਰਨਾ ਹੈਗਾ, ਹਨਾ।
ਹੂੰ, ਬਿਲਕੁਲ ਜੀ। ਹੂੰ, ਉਹਨਾਂ ਦੇ ਉੱਤੇ ਗੋਲੀਆਂ ਵਰਾਈਆਂ। ਹੂੰ। ਹੂੰ। ਹੂੰ।
ਮਤਲਬ ਨਹੀਂ ਚੰਗਾ ਲੱਗਾ। ਜੇ ਤੁਹਾਡੀ ਦੁਸ਼ਮਣੀ ਹੈਗੀ ਆ, ਤੁਸੀਂ ਮੋਦੀ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਤੇ ਮੋਦੀ ਨਾਲ ਸਿੱਧੇ ਹੋਵੋ, ਮੋਦੀ ਦੀ ਫੌਜ ਨਾਲ ਲੜ ਲਓ, ਮੋਦੀ ਦੀ ਪੁਲਿਸ ਨਾਲ ਲੜ ਲਓ, ਮੋਦੀ ਨੇ ਆਪ ਥੋੜ੍ਹਾ ਲੜਨਾ।
ਬਿਲਕੁਲ ਜੀ। ਹਾਂਜੀ। ਹੂੰ, ਬੇਗੁਨਾਹ ਦੇ ਉੱਤੇ ਗੋਲੀਬਾਰੀ ਕਰਨੀ ਇਹ ਕਿੱਥੇ ਤੱਕ ਜਾਇਜ਼ ਹੈ?
ਹਾਂ, ਹੁਣ ਬੇਸ਼ੱਕ ਉੱਥੋਂ ਦੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਹੈਗੇ ਫਾਰੂਕ ਅਬਦੁੱਲਾ ਸਾਹਿਬ, ਉਹਨਾਂ ਨੇ ਵੀ ਮਤਲਬ ਆਪਣੇ ਵੱਲੋਂ ਕਿਹਾ ਕਿ ਮਾੜੀ ਗੱਲ ਹੋਈ ਹੈ, ਜੇ ਹੋਈ ਹੈ, ਲੇਕਿਨ ਮੁਸਤੈਦੀ ਹੋਣ ਦੇ ਬਾਵਜੂਦ ਵੀ।
ਹਾਂਜੀ। ਹੂੰ ਹੂੰ ਹੂੰ। ਹੂੰ।
ਪਰ ਗੱਲ ਤਾਂ ਹੈਗੀ ਆ ਕਿ ਜਿਸ ਸਥਾਨ ਦੇ ਉੱਤੇ ਸਾਨੂੰ ਇਹ ਪਤਾ ਕਿ ਇਹ ਇੱਲਾਂ ਮੰਡਰਾਉਂਦੀਆਂ, ਗਿਰਝਾਂ ਮੰਡਰਾਉਂਦੀਆਂ ਹੈਗੀਆਂ, ਤੇ ਉਹ ਗਿਰਜਿਆਂ ਦੇ ਮੁਕਾਬਲੇ ਲਈ ਸਾਨੂੰ ਉੱਥੇ ਕੋਈ ਨਾ ਸੁਰੱਖਿਆ ਵੀ ਚਾਹੀਦੀ ਹੈ।
ਹੂੰ। ਜੀ ਜੀ ਜੀ।
ਉਸ ਜਗ੍ਹਾ ਤੇ ਜਿੱਥੇ ਗੋਲੀ ਚੱਲੀ ਆ, ਉੱਥੇ ਵੀਹ ਮਿੰਟ ਬਾਅਦ ਪੁਲਿਸ ਆਉਂਦੀ ਹੈ ਜਾਂ ਫੋਰਸ ਆਉਂਦੀ ਹੈ।
ਹੂੰ। ਹੂੰ।
ਜੇਕਰ ਉੱਥੇ ਫੋਰਸ ਹੁੰਦੀ ਹੈ, ਕੋਈ ਨਾ ਕੋਈ ਅੰਗ ਰੱਖਿਅਕ ਹੁੰਦੇ, ਜਿੱਥੇ ਪਤਾ ਜਿੱਥੇ ਪਬਲਿਕ ਆਉਂਦੀ ਆ, ਸੈਲਾਨੀ ਆਉਂਦੇ ਆ, ਸੋ ਉਹਨਾਂ ਸੁਰੱਖਿਆ ਕਿਉਂ ਹੈ ਨਹੀਂ?
ਹਾਂਜੀ। ਹੂੰ।
ਇੱਥੇ ਕਮਜ਼ੋਰੀ ਵੀ ਆਉਂਦੀ ਆ। ਜੇ ਸੁਰੱਖਿਆ ਹੁੰਦੀ, ਉਹਨਾਂ ਨੂੰ ਡਰ ਹੁੰਦਾ, ਕੋਈ ਭੈ ਹੁੰਦਾ, ਮੇਰਾ ਖਿਆਲ ਉਹ ਕਾਰਾ ਨਹੀਂ ਸੀ ਕਰਦੇ।
ਬਿਲਕੁਲ ਜੀ, ਬਿਲਕੁਲ। ਹੂੰ। ਹੂੰ।
ਉਹਨਾਂ ਨੇ ਉਹ ਕਿੰਨੀ ਉੱਥੇ ਇਹ ਰੈਕੀ ਕੀਤੀ ਹੋਵੇਗੀ, ਹਨਾ, ਵੀ ਅੱਜ ਅਮਰਨਾਥ ਯਾਤਰਾ ਲਈ ਲੋਕਾਂ ਨੇ ਆਉਣਾ ਜਾਂ ਆਪਣੇ ਲੋਕਾਂ ਨੇ ਆਉਣਾ ਤੇ ਉਹਨਾਂ ਦੀ ਦਹਿਸ਼ਤ ਕਿਵੇਂ ਫੈਲਾਉਣੀ ਹੈ।
ਹੂੰ, ਬਿਲਕੁਲ, ਹਾਂਜੀ। ਹੂੰ। ਜੀ ਜੀ ਜੀ। ਹੂੰ।
ਅੱਜ ਮੇਰੇ ਵਰਗੇ ਲੋਕ ਤਾਂ ਨਹੀਂ ਜਾਣਗੇ, ਮੈਂ ਤਾਂ ਕਦੀ ਜਾਂਦਾ ਹੀ ਨਹੀਂ, ਮੈਂ ਕਦੀ ਗਿਆ ਹੀ ਨਹੀਂ ਗਾ ਪਰਸਨਲ ਹੋਈ।
ਹੂੰ। ਜੀ ਬਿਲਕੁਲ, ਡਰ ਦਾ ਮਾਹੌਲ ਬਣ ਗਿਆ ਜੀ।
ਹਾਂ, ਵੀ ਅਸੀਂ ਮਰਨ ਥੋੜ੍ਹਾ ਜਾਣਾ, ਅਸੀਂ ਤੇ ਜਿਊਣਾ ਵਾ, ਸਾਡੀ ਤਾਂ ਜ਼ਿੰਦਗੀ ਜਿਉਣ ਦੀ ਲੋੜ ਹੈਗੀ ਸਮਾਜ ਨੂੰ, ਵੀ ਇਹ ਥੋੜ੍ਹਾ ਗੱਲ ਹੈਗੀ ਆ।
ਹੂੰ, ਬਿਲਕੁਲ ਜੀ। ਹੂੰ।
ਲੇਕਿਨ ਉਹ ਵੀ ਤਾਂ ਜਿਊਣ ਹੀ ਆਏ ਸੀ, ਉਹਨਾਂ ਦਾ ਵੀ ਜਿਊਣ ਦੀ ਇੱਕ ਕਲਾ ਹੀ ਸੀ ਵੀ ਯਾਰ ਜ਼ਿੰਦਗੀ ਨੂੰ ਇੱਦਾਂ ਵੀ ਜਿਊਣਾ ਚਾਹੀਦਾ।
ਹੂੰ। ਹਾਂਜੀ।
ਪਰ ਇਹ ਨਹੀਂ ਪਤਾ ਸੀਗਾ ਕਿ ਉਹਨਾਂ ਦੇ ਘਰ ਵਾਪਸ ਜਿਹੜੀਆਂ ਲਾਸ਼ਾਂ ਜਾਣਗੀਆਂ।
ਹੂੰ।
ਮਤਲਬ ਬੜੀ ਅਫਸੋਸ ਦੀ ਗੱਲ ਹੋਈ ਹੈ। ਅੱਜ ਬੇਸ਼ੱਕ ਰਾਜਨੀਤਿਕ ਲੋਕਾਂ ਨੇ, ਅੱਜ ਸਾਡੇ ਗ੍ਰਹਿ ਮੰਤਰੀ ਵੀ ਉੱਥੇ ਪਹੁੰਚ ਗਏ, ਅੱਜ ਜਗ੍ਹਾ ਤੋਂ ਉਹਨੇ ਚਲੇ ਜਾਣਾ ਹੈਗਾ।
ਹੂੰ।
ਕੱਲ੍ਹ ਦੇ ਉਹ ਵੀ ਮਤਲਬ ਅਵਾਜ਼ਾਰ ਸੀਗੇ ਵੀ ਅਸੀਂ ਜਿਹੜੇ ਇੰਨਾ ਕੁਛ ਬੋਲਿਆ, ਲੋਕਾਂ ਨੂੰ ਵਿਸ਼ਵਾਸ ਦਿੱਤਾ ਹੈਗਾ ਵੀ ਸਾਡੇ ਕੰਟਰੋਲ ਬਹੁਤ ਆ।
ਹਾਂਜੀ। ਹੂੰ। ਜੀ ਜੀ ਜੀ।
ਅੱਜ ਉਹ ਲੋਕ ਕੀ ਕਹਿਣਗੇ, ਅੱਜ ਉਹਨਾਂ ਦੇ ਪਰਿਵਾਰ ਕੀ ਕਹਿਣਗੇ।
ਹੂੰ।
ਗ੍ਰਹਿ ਮੰਤਰੀ ਸਾਹਿਬ ਅਮਿਤ ਸ਼ਾਹ ਜੀ ਉੱਥੇ ਜਾ ਕੇ ਬੇਸ਼ੱਕ ਇਹ ਸਾਨੂੰ ਵਿਸ਼ਵਾਸ ਦੇਣਗੇ ਭਾਰਤ ਨੂੰ ਵੀ ਸਾਡਾ ਬੜਾ ਕੰਟਰੋਲ ਆ, ਅਸੀਂ ਇਹ ਫਲੈਗ ਅਲਰਟ ਵੀ ਕਰਤਾ ਤੇ ਅਸੀਂ ਆਹ ਵੀ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਲੇਕਿਨ ਨਹੀਂ ਵਿਸ਼ਵਾਸ ਰਹਿ ਗਿਆ। ਮੈਨੂੰ ਨਹੀਂ ਲੱਗਦਾ ਕਿ ਹੁਣ ਕਿੰਨਾ ਸਮਾਂ ਤੱਕ ਪਹਿਲਗਾਮ ਜਿਹੜਾ ਹੈਗਾ ਉਹ ਸ਼ਾਂਤ ਹੋ ਜਾਊਗਾ, ਚੁੱਪ ਹੋ ਜਾਊਗਾ, ਲੋਕਾਂ ਦੀ ਉੱਥੇ ਨਹੀਂ ਜਾਣਗੇ। ਅੱਜ ਜਿਹੜੇ ਨਾ ਜਿੱਥੇ ਸੈਲਾਨੀ ਜਾਂਦੇ ਆ, ਲੋਕਾਂ ਦਾ ਰੁਜ਼ਗਾਰ ਆ ਉੱਥੇ।
ਜੀ ਹਾਂਜੀ।
ਹਨਾ, ਜੋ ਲੋਕ ਜਾਂਦੇ ਆ ਉੱਥੇ ਰੁਜ਼ਗਾਰ ਆ, ਲੋਕਾਂ ਦੀਆਂ ਦੁਕਾਨਾਂ, ਲੋਕੀ ਸ਼ਾਪਿੰਗ ਕਰਦੇ ਆ।
ਜੀ।
ਅੱਜ ਉਹ ਸਾਰਾ ਠੱਪ ਹੋ ਜਾਣਾ।
ਹੂੰ।
ਤੇ ਉਹਨਾਂ ਦਾ ਮਨੋਰਥ ਕੀ ਆ?
ਹੂੰ।
ਉਹਨਾਂ ਦਾ ਮਨੋਰਥ ਕੀ ਹੈਗਾ? ਉਹ ਮਤਲਬ ਪਿਛਲੇ ਚਾਲੀ ਪੰਜਾਹ ਸਾਲ ਤੋਂ ਸਾਫ਼ ਹੀ ਨਹੀਂ ਹੋਇਆ।
ਹੂੰ।
ਠੀਕ ਆ, ਜੇ ਤਿੰਨ ਸੌ ਸੱਤਰ ਧਾਰਾ ਲੱਗੀ ਸੀ, ਇਸ ਕਰਕੇ ਲੱਗੀ ਸੀ ਕਿ ਉਹਨਾਂ ਨੂੰ ਇੱਕ ਵੱਧ ਅਧਿਕਾਰ ਦੇ ਦਿੱਤੇ ਸੀਗੇ ਔਰ ਭਾਰਤ ਸਰਕਾਰ ਵੱਲੋਂ ਉਹਨਾਂ ਦੇ ਲੋਕਾਂ ਨੂੰ ਆਪਣੇ ਨਾਲ ਰੱਖਣ ਲਈ, ਕਿਉਂਕਿ ਅਸੀਂ ਬਾਰਡਰ ਤੇ ਬੈਠੇ ਸੀ ਤੇ ਪਾਕਿਸਤਾਨ ਵਰਗਾ ਦੇਸ਼ ਜਿਹੜਾ ਹੈਗਾ ਸਾਡੇ ਤੇ ਹਮਲਾਵਰ ਨਾ ਬਣੇ ਅਸੀਂ ਆਪਣੇ ਆਪ ਨੂੰ ਬੜਾ ਸੁਤੰਤਰ ਰੱਖਿਆ ਸੀਗਾ।
ਬਿਲਕੁਲ ਸਹੀ ਜੀ। ਹੂੰ। ਜੀ, ਹੂੰ।
ਔਰ ਉਹ ਲੋਕ ਬਲੈਕਮੇਲਿੰਗ ਹੋ ਗਈ ਉੱਥੇ, ਸਾਡੀ ਬਲੈਕਮੇਲਿੰਗ ਹੋਈ ਦੇਸ਼ ਦੀ। ਉਹਨਾਂ ਨੂੰ ਸਾਰਾ ਕੁਝ ਦੇਣ ਦੇ ਬਾਵਜੂਦ ਵੀ ਅਜੇ ਉਹ ਲੋਕ ਸੰਤੁਸ਼ਟ ਨਹੀਂ ਗੇ।
ਹੂੰ, ਬਿਲਕੁਲ ਸਹੀ ਜੀ।
ਪਰ ਇਹ ਵੀ ਨਹੀਂ ਗਿਆ ਕਿ ਉੱਥੋਂ ਦੇ ਲੋਕ ਸਾਰੇ ਮਤਲਬ ਪਾਪੀ ਆ।
ਹੂੰ।
ਉੱਥੋਂ ਦੇ ਲੋਕ ਬੜੇ ਚੰਗੇ ਆ।
ਹਾਂਜੀ।
ਉੱਥੋਂ ਲੋਕਾਂ ਦੇ ਰਿਜ਼ਲਟਸ ਬੜੇ ਚੰਗੇ ਆ। ਉਹਨਾਂ ਦੇ ਹਰ ਫੀਲਡ ਦੇ ਵਿੱਚ ਜੰਮੂ ਕਸ਼ਮੀਰ ਦਾ ਬੜਾ ਇੱਕ ਅਸਤਿਤਵ ਹੈਗਾ।
ਹੂੰ।
ਚਾਹੇ ਉਹ ਮਤਲਬ ਫਿਲਮ ਇੰਡਸਟਰੀ ਹੋਵੇ, ਚਾਹੇ ਲੇਖਕ ਹੋਣ, ਚਾਹੇ ਸਪੋਰਟਸ ਹੋਵੇ, ਚਾਹੇ ਮਤਲਬ ਰਾਜਨੀਤੀ ਹੋਵੇ, ਬੜੇ ਚੰਗੇ ਲੋਕ ਵੀ ਹੈਗੇ ਆ।
ਬਿਲਕੁਲ।
ਜਿਨ੍ਹਾਂ ਦੀ ਆਪਾਂ ਕਰਦੇ, ਲੋਕ ਕਿਰਤੀ ਲੋਕ ਵੀ ਹੈਗੇ ਆ।
ਹੂੰ।
ਅੱਜ ਉਹ ਕਿਰਤੀ ਲੋਕਾਂ ਨੂੰ ਔਖਾ ਹੋਇਆ।
ਬਿਲਕੁਲ ਸਹੀ ਜੀ।
ਥੋੜੀ ਤਕਲੀਫ ਹੋਈ ਹੈਗੀ।
ਹੂੰ। ਸੋ ਖੇੜਾ ਸਾਹਿਬ, ਇਹ ਵੀ ਦੇਖਣ ਦੇ ਵਿੱਚ ਆਇਆ ਹੈ ਵੀ ਮੁਸਲਮਾਨ ਭਾਈਚਾਰੇ ਦੇ ਵੱਲੋਂ ਮਸਜਿਦਾਂ ਦੇ ਵਿੱਚ ਇਸ ਅਮਾਨਵੀ ਕੁਕਰਮ ਦੀ ਪੁਰਜ਼ੋਰ ਨਿੰਦਾ ਕੀਤੀ ਗਈ ਹੈ। ਫਿਰ ਹਮਲਾਵਰ ਧਰਮ ਦਾ ਨਕਾਬ ਪਾ ਕੇ ਕਿਉਂ ਅਜਿਹਾ ਕਰ ਰਹੇ ਨੇ, ਕੀ ਲੱਗਦਾ ਤੁਹਾਨੂੰ?
ਹਾਂ ਕਰਮ, ਇਹ ਗੱਲ ਬੜੀ ਵਿਚਾਰਨ ਵਾਲੀ ਗੱਲ ਹੈਗੀ ਆ ਕਿ ਉੱਥੇ ਨਾ ਇੱਕਦਮ ਹੀ ਮੈਂ ਦੇਖਿਆ ਮਸਜਿਦਾਂ ਦੇ ਵਿੱਚ ਉਹਨਾਂ ਨੇ ਨਾ ਮਾਈਕ ਸਪੀਕਰਾਂ 'ਚ ਬੋਲਿਆ ਹੈਗਾ, ਉਹ ਨਿੰਦਿਆ ਕੀਤੀ ਆ ਇਸ ਕੁਕਰਮ ਦੀ।
ਹੂੰ ਹੂੰ। ਹੂੰ ਹੂੰ।
ਮਤਲਬ ਮੁਸਲਮਾਨ ਭਾਈਚਾਰੇ ਦੇ ਵਿੱਚ ਮੁਸਲਮਾਨ ਬੁਰੇ ਨਹੀਂ ਗੇ।
ਹੂੰ।
ਠੀਕ ਆ ਕਿ ਨਹੀਂ? ਹੁਣ ਜਦੋਂ ਕਿਸੇ ਮੁਸਲਮਾਨ ਨੇ ਵੱਲੋਂ ਮਤਲਬ ਅੱਤਵਾਦੀ ਵੱਲੋਂ ਲੋਕਾਂ ਨੂੰ ਏਕ ਕਰਕੇ ਮਾਰਿਆ ਜਾਣਾ, ਧਰਮ ਕਰਕੇ ਮਾਰਿਆ ਜਾਣਾ, ਤੇ ਇਹ ਸ਼ੋਅ ਕਰਨਾ ਕਿ ਮੁਸਲਮ ਤੇ ਹਿੰਦੂਆਂ ਦੇ ਵਿੱਚ ਪਾੜਾ ਪੈ ਜਾਵੇ ਜਾਂ ਹਿੰਦੂ ਤੇ ਮੁਸਲਮਾਨ।
ਹੂੰ।
ਹੁਣ ਕਾਰਨ ਪਤਾ ਕੀ ਹੈਗਾ, ਜਦੋਂ ਜਿਹੜਾ ਭਾਰਤੀ ਸੰਵਿਧਾਨ ਆ ਬੜਾ ਇੱਕ we the people of India ਉੱਥੇ we the people of Hindu ਜਾਂ ਮੁਸਲਮਾਨ ਨਹੀਂਗਾ।
ਜੀ, ਹੂੰ ਹੂੰ ਹੂੰ।
ਠੀਕ ਹੈ ਨਾ ਹੁਣ ਜਿਹੜਾ ਸਾਡੀ ਭਾਰਤ ਦਾ ਜਿਹੜਾ ਕੁਝ ਲੋਕ ਜਿਹੜੇ ਹੈਗੇ ਆ ਮਤਲਬ ਮੌਜੂਦਾ ਸਰਕਾਰ ਦੇ ਵਿੱਚ ਜਿਹੜੇ ਉਹਨਾਂ ਦੇ ਭਗਵਾਂ ਕਰਨ ਦੇ ਸਲੋਗਨ ਹੈਗੇ ਆ ਜਾਂ ਹਿੰਦੂਵਾਦ ਨੂੰ ਉਭਾਰਨ ਦੀਆਂ ਗੱਲਾਂ ਹੈਗੀਆਂ, ਉਹ ਵੀ ਮਤਲਬ ਇਹ ਇਸ ਗੱਲ ਦਾ ਪਹਿਰਾ ਦਿੰਦੀਆਂ, ਨਸ਼ਟ ਕਰਾਉਂਦੀਆਂ ਹੈਗੀਆਂ, ਜਦ ਕਿ ਭਾਰਤੀ ਸੰਵਿਧਾਨ ਨੇ ਸਾਨੂੰ ਇਜਾਜ਼ਤ ਨਹੀਂ ਦਿੰਦਾ।
ਜੀ। ਜੀ, ਹੂੰ ਹੂੰ ਹੂੰ।
ਸਾਨੂੰ ਤੁਸੀਂ ਦੇਸ਼ ਦੇ ਮੈਂਬਰ ਪਾਰਲੀਮੈਂਟ ਹੋ, ਬਹੁਤ ਸਾਰੇ ਮੈਂਬਰ ਪਾਰਲੀਮੈਂਟ ਤੋਂ ਗੱਲਾਂ ਆਈਆਂ, ਜਾਂ ਤੁਸੀਂ ਮੰਤਰੀ ਹੋ ਜਾਂ ਪ੍ਰਧਾਨ ਮੰਤਰੀ ਹੋ, ਤੁਹਾਨੂੰ ਹਿੰਦੂਵਾਦ ਦੀ ਗੱਲ ਨਹੀਂ ਕਰਨੀ ਚਾਹੀਦੀ, ਤੁਹਾਨੂੰ ਦੇਸ਼ ਦੀ ਗੱਲ ਕਰਨੀ ਚਾਹੀਦੀ ਹੈ।
ਜੀ।
ਜਦੋਂ ਅਜਿਹੀ ਗੱਲ ਕਰਦੇ ਹਾਂ ਤੇ ਜਿਹੜੀਆਂ ਏਜੰਸੀਆਂ ਨੂੰ ਮੌਕਾ ਮਿਲ ਜਾਂਦਾ ਹੈਗਾ। ਹੁਣ ਉਹ ਜਿਹੜੇ ਮਸਜਿਦ ਦੇ ਵਿੱਚ ਇਹ ਗੱਲ ਕੀਤੀ ਹੈਗੀ ਆ ਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਇੱਕ ਮੁਸਲਮਾਨ ਕਿਸੇ ਨਕਾਬ ਪਾ ਕੇ ਕਿਸੇ ਏਜੰਸੀ ਦਾ ਪੇਡ ਵਰਕਰ ਬਣ ਕੇ ਮਤਲਬ ਉਹ ਧਰਮ ਨੂੰ ਖਰਾਬ ਨਹੀਂ ਕਰ ਸਕਦਾ।
ਹੂੰ
ਅਸੀਂ ਮੁਸਲਿਮ ਧਰਮ ਨੂੰ ਨਹੀਂ ਬੇਈਮਾਨ ਕਰ ਸਕਦੇ, ਉਹਨਾਂ ਨੂੰ ਨਹੀਂ ਪ੍ਰੈਸ ਕਰ ਸਕਦੇ। ਮਤਲਬ ਉਹ ਸਿਰਫ ਉਹ ਪੇਡ ਵਰਕਰ ਹੈਗੇ ਆ, ਉਹ ਏਜੰਸੀਆਂ ਦੇ ਵਰਕਰ ਆ। ਤੁਸੀਂ ਦੇਖੋਗੇ ਨਾ, ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦਫ਼ਤਰ ਖੋਲ੍ਹੇ ਹੋਏ ਆ ਆਪਣੇ ਧਰਮਾਂ ਦੇ ਏਜੰਸੀ, ਜਿਹਨਾਂ ਦਾ ਕੰਮ ਕੀ ਹੈਗਾ ਵੀ ਰੌਲਾ ਪਾਉਣਾ, ਚਾਹੇ ਉਹ ਹਿੰਦੂ ਬਹੁਤ ਸਾਰੀਆਂ ਸੰਗਠਨ ਹੈਗੇ ਆ ਜਾਂ ਮੁਸਲਮਾਨ ਸੰਗਠਨ ਹੈਗੇ ਆ ਜਾਂ ਸਿੱਖਾਂ ਦੇ ਸੰਗਠਨ ਹੈਗੇ ਆ।
ਜੀ ਜੀ ਜੀ
ਉਹ ਜਿਹੜੇ ਸੰਗਠਨ ਹੈਗੇ ਆ, ਉਹਨਾਂ ਦਾ ਮਤਲਬ ਹੁੰਦਾ ਕਿ ਭਾਈਚਾਰੇ ਨੂੰ ਅਸੀਂ ਇਕੱਠੇ ਨਹੀਂ ਹੋਣ ਦੇਣਾ।
ਹੂੰ ਹੂੰ ਹੂੰ
ਠੀਕ ਹੈ ਨਾ? ਤੇ ਮੈਨੂੰ ਲੱਗਦਾ ਹੁੰਦਾ ਕਿ ਉਹ ਇੱਕ ਨਾ ਸਾਡੇ ਭਾਈ ਮੰਨਾ ਸਿੰਘ, ਭਾਈ ਗੁਰਚਰਨ ਸਿੰਘ ਹੁੰਦੇ ਸੀਗੇ, ਉਹਨਾਂ ਦਾ ਨਾਟਕ ਹੁੰਦਾ ਸੀ ਕਰਫਿਊ ਤੇ ਉਹ ਕਰਫਿਊ ਨਾਟਕ ਦੇ ਵਿੱਚ ਨਾ ਛੋਟੀ ਜਿਹੀ ਗੱਲ ਹੈਗੀ ਆ ਕਿ ਉਹਦੇ ਕਰਫਿਊ ਲੱਗਾ ਹੋਇਆ ਤੇ ਇੱਕ ਆਦਮੀ ਨਾ ਗਲੀ ਦੇ ਨਲਕੇ ਤੇ ਨਹਾਉਣ ਜਾਂਦਾ।
ਜੀ। ਹੂੰ ਅੱਛਾ ਜੀ।
ਤੇ ਉਹ ਗਲੀ ਦੇ ਵਿੱਚ ਉਹਦਾ ਨਾਂ ਰਾਮ ਸਿੰਘ ਆ ਮੰਨ ਲਓ, ਹਨਾ? ਤੇ ਇੱਕ ਬਾਹਰ ਤਾਕੀ ਖੋਲਦਾ ਰਾਮ ਲਾਲ, ਉਹ ਰਾਮ ਸਿੰਘ ਨੂੰ ਹਾਕ ਮਾਰਦਾ, ਰਾਮ ਸਿੰਘ।
ਹੂੰ ਹੂੰ
ਕਹਿੰਦਾ ਕੀ ਕਰਨ ਲੱਗਾ? ਕਹਿੰਦਾ ਨਹਾਉਣ ਲੱਗਾ।
ਹੂੰ
ਕਹਿੰਦਾ ਸਦਾਈਆ ਤੈਨੂੰ ਪਤਾ ਨਹੀਂ ਕਰਫਿਊ ਲੱਗਾ?
ਹੂੰ
ਕਹਿੰਦਾ ਹੈ ਕਰਫਿਊ ਲੱਗਾ?
ਅੱਛਾ ਜੀ।
ਕਹਿੰਦਾ ਤੂੰ ਇਦਾਂ ਕਰ, ਤੂੰ ਮੇਰੇ ਘਰ ਆ ਕੇ ਨਹਾ ਲਾ।
ਅੱਛਾ ਜੀ।
ਮੈਂ ਬੂਹਾ ਖੋਲਦਾ, ਤੂੰ ਆ ਜਾ ਨਹਾ ਲਾ।
ਹੂੰ
ਤੂੰ ਘਰੇ ਸੱਦਿਆ, ਕਹਿੰਦਾ ਯਾਰ ਕਰਫਿਊ ਕਿਉਂ ਲੱਗਾ, ਕੀ ਗੱਲ ਹੋਈ ਹੈ?
ਹੂੰ
ਕਹਿੰਦਾ ਸਦਾਈਆ ਤੂੰ ਪੜ੍ਹੀ ਨਹੀਂ ਅਖਬਾਰ ਅੱਜ ਦੀ?
ਹੂੰ ਹੂੰ ਹੂੰ
ਉਹ ਚ ਲਿਖਿਆ ਕਿ ਆਪਾਂ ਲੜ ਪਏ ਆ।
ਅੱਛਾ ਜੀ।
ਵੀ ਹਿੰਦੂ ਸਿੱਖ ਲੜ ਪਏ, ਜ਼ਮੀਨ ਦੇ ਉੱਤੇ ਹਿੰਦੂ ਸਿੱਖ ਮੁਸਲਮਾਨ ਭਾਈਚਾਰਾ ਵਾ।
ਹਿੰਦੂ ਸਿੱਖ ਲੜ ਪਏ ਨੇ। ਹੂੰ
ਅਸੀਂ ਉਸ ਭਾਈਚਾਰੇ ਨੂੰ ਜਿਉਂਦਾ ਰੱਖਣਾ ਚਾਹੁੰਦੇ ਨਹੀਂਗੇ। ਅੱਜ ਉਹ ਮਸਜਿਦਾਂ ਦੇ ਵਿੱਚ ਇਸ ਗੱਲ ਨੂੰ ਤਸਦੀਕ ਕੀਤਾ ਗਿਆ ਕਿ ਜੰਮੂ ਕਸ਼ਮੀਰ ਦੇ ਲੋਕ ਜਿਹੜਾ ਅਵਾਮ ਹੈਗਾ, ਅਵਾਮ ਜਿਹੜਾ ਹੈਗਾ ਉਹ ਬਿਲਕੁਲ ਹੀ ਇਨਸਾਨੀਅਤ ਨਾਲ ਖੜਾ ਹੈਗਾ।
ਹੂੰ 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 ਹੂੰ
ਉਹ ਜਿਹੜੇ ਮਤਲਬ ਨਾ ਅਮਾਨਵੀ ਲੋਕ ਹੈਗੇ ਆ ਜਾਂ ਕੁਕਰਮੀ ਲੋਕ ਹੈਗੇ ਆ, ਉਹਨਾਂ ਦੇ ਖਿਲਾਫ ਖੜੇ ਹੈਗੇ ਆ।
ਹੂੰ ਜੀ ਹੂੰ
ਇਹ ਬਹੁਤ ਵੱਡੀ ਗੱਲ ਆ। ਠੀਕ ਹੈ ਨਾ? ਤੇ ਇਸ ਕਰਕੇ ਜ਼ਰੂਰੀ ਨਹੀਂ ਗਾ ਕਿ ਜੇ ਕੁਝ ਸਿੱਖਾਂ ਨੇ ਮਤਲਬ ਮਾੜਾ ਕੰਮ ਕੀਤਾ ਜਾਂ ਅੱਤਵਾਦ ਫੈਲਾਇਆ ਤੇ ਸਾਰੇ ਆਪਾਂ ਸਿੱਖਾਂ ਨੂੰ ਦੋਸ਼ੀ ਬਣਾ ਦਈਏ।
ਹੂੰ ਸਾਰੇ ਨਹੀਂ ਮਾੜੇ ਹੁੰਦੇ ਜੀ।
ਹਾਂ, ਤੁਸੀਂ ਦੇਖੋਗੇ ਕਿ ਕੁਝ ਲੋਕਾਂ ਦੇ ਕਰਕੇ ਜੇ ਸਿੱਖ ਕਰਦੇ ਤੇ ਸਿੱਖ ਵੀ ਪੀੜਤ ਆ, ਹਨਾ?
ਹੂੰ ਹੂੰ
ਜੇ ਹਿੰਦੂ ਕਰਦੇ ਹਿੰਦੂ ਵੀ ਪੀੜਤ ਆ, ਜੇ ਮੁਸਲਮਾਨ ਕਰਦੇ ਮੁਸਲਮਾਨ ਵੀ ਪੀੜਤ ਹੈਗੇ ਆ।
ਹਾਂਜੀ। ਹੂੰ
ਮਤਲਬ ਕੁਝ ਲੋਕਾਂ ਕਰਕੇ ਕੁਝ ਲੋਕਾਂ ਦੇ ਕਰਕੇ ਮੈਂ ਨਹੀਂ ਚਾਹੁੰਦਾ ਹੁੰਦਾ ਕਿ ਕਿਸੇ ਇੱਕ ਮੂਰਖ ਦੀ ਗਲਤੀ ਕਰਕੇ ਤੁਸੀਂ ਕਿਸੇ ਕੌਮ ਨੂੰ ਦੋਸ਼ੀ ਠਹਿਰਾ ਦਈਏ, ਕਿਸੇ ਵਰਗ ਨੂੰ ਦੋਸ਼ੀ ਠਹਿਰਾ ਦਈਏ।
ਹੂੰ ਬਿਲਕੁਲ ਹੂੰ
ਜਿਹੜਾ ਦੋਸ਼ੀ ਹੈਗਾ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਹੂੰ ਸਹੀ ਹੈ ਜੀ। ਸੋ ਖਹਿੜਾ ਸਾਹਿਬ, ਅਗਲੇ ਮਸਲੇ ਤੇ ਆਪਾਂ ਫਿਰ ਗੱਲਬਾਤ ਕਰਦੇ ਹਾਂ, ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।